ਸਪੈਸ਼ਲ ਡਿਸ਼ ਤਿਆਰ ਕੀਤੀ।
ਅੱਜ ਛੁੱਟੀ ਤੇ ਛੁੱਟੀ ਦਾ ਆ ਮਜ਼ਾ ਹੀ, ਅਰਮਾਨ ਨਾਲ ਬੈਠੇ ਉਧਰੋਂ ਟੀਵੀ ਵੇਖੋ।
ਬਾਬਾ, ਅੱਜ ਧੁੱਪ ਲੱਗ ਗਈ, ਬੰਬੀ ਤੇ ਨਹਾਉਣਾ ਵਾ।
ਉਧਰੋਂ ਨਾਲ ਖਾਓ।
ਬਾਹਰ ਗਰਮੀ ਬੜੀ ਆ, ਜੇ ਸਿਆਲ ਹੁੰਦਾ ਫਿਰ ਮੈਂ ਚੱਲ
ਠੰਡਾ ਮੌਸਮ ਹੈ, ਗਰਮੀ ਤਾਂ ਹੈ ਹੀ ਨਹੀਂ ਬਾਹਰ।
ਜਾ ਕੇ ਵੇਖ ਲਓ।
ਮੈਂ ਬਾਹਰੋਂ ਹੀ ਆਇਆ। ਇਹ ਏਅਰਪੋਰਟ ਤੇ ਚੱਲਣ ਡਿਆ ਬਾਬਾ ਜੀ ਦਾ ਮੇਲਾ, ਜੋੜ ਮੇਲਾ ਬਾਬਾ Jawand Singh Ji ਦਾ। ਤੇ ਇੱਧਰ ਸੰਗਤਾਂ ਦਾ ਰਸ਼ ਤੁਸੀਂ ਵੇਖ ਸਕਦੇ ਜੇ, ਸੰਗਤਾਂ ਪੈਦਲ ਜਾਣ ਡਈਆਂ, ਗੱਡੀਆਂ ਤੇ, ਬੱਸਾਂ ਤੇ। ਇਹ ਲੱਗਾ ਲੱਸੀ ਦਾ ਲੰਗਰ, ਇੱਧਰ ਮੁੰਡੇ ਕਰਨ ਡਏ ਸੇਵਾ, ਇਹ ਵੇਖ ਸਕਦੇ ਜੇ ਤੁਸੀਂ। ਉਧਰ ਨਾਲ ਬੂਟਿਆਂ ਦੀ ਸੇਵਾ ਕਰਨ ਡਏ। ਬਾਬਾ ਜੀ, ਬੂਟਿਆਂ ਦੀ ਸੇਵਾ ਕਰਨ ਡਏ ਜੇ? ਟਰਾਲੀ ਹੁਣੇ ਆਈ ਆ, ਵੇਖੋ, ਵੇਖ ਸਕਦੇ ਜੇ ਵੀ ਸੇਵਾ ਕਰਨ ਚੱਲੇ ਮੁੰਡੇ, ਕਮਾਲ ਹੀ ਹੋਈ। ਇੱਥੇ ਕੋਕ, ਜੂਸ, ਲਿਮਕਾ। ਮੈਂ ਤੁਹਾਨੂੰ ਦੱਸਣ ਡਿਆ ਪਹਿਲਾਂ ਵੀ ਕਿ ਅੱਜ ਤੁਸੀਂ ਜੋ ਵੀ ਮਨ 'ਚ ਸੋਚ ਲੋਗੇ ਨਾ ਜਾਂ ਸਪੋਜ਼ ਕਰ ਲੋਗੇ ਕਿ ਮੈਂ ਆਹ ਲੰਗਰ ਛਕਣਾ ਆ ਜਾਂ ਮੈਂ ਆਹ ਲੰਗਰ ਮੈਨੂੰ ਮਿਲ ਸਕਦਾ ਹੈ, ਤੁਹਾਨੂੰ ਉਹੀ ਮਿਲੂਗਾ।
ਅੱਜ ਮੌਸਮ ਹੋਇਆ ਸੀ ਬਹੁਤ ਵਧੀਆ, ਰਾਤ ਦੀ ਇੰਨੀ ਕੁ ਜ਼ਿਆਦਾ ਬਾਰਿਸ਼ ਹੁੰਦੀ ਸੀ ਕਿ ਪਰ ਹੁਣ ਫੇਰ ਧੁੱਪ ਲੱਗ ਗਈ ਆ। ਵਿਹਲੇ ਬੈਠੇ ਕੋਈ ਕੰਮ ਤਾਂ ਹੈਗਾ ਨਹੀਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਤੁਹਾਡਾ ਆਪਣੇ YouTube channel ਤੇ Anhadh Gill Vlogs।
ਅਨਹਦ ਕਹਿੰਦਾ ਕਿ ਅੱਜ ਕੋਈ ਸਪੈਸ਼ਲ ਬਣਾਈਏ ਤੇ ਮੇਰਾ ਬੜਾ ਜੀ ਕਰਨ ਡਿਆ ਸੀ। ਮੈਂ ਕਿਹਾ ਅੱਜ ਬਣਾਉਂਦੇ ਆ ਪੰਘੂਰ ਤੇ ਕੜਾਹ, ਅੱਜ ਉਹ ਖਾਵਾਂਗੇ, ਠੀਕ ਆ। ਇੱਧਰ ਅਸੀਂ ਬਣਾ ਲਿਆ ਵਾ ਕੜਾਹ, ਕੜਾਹ ਅਸੀਂ ਤਿਆਰ ਕਰ ਲਿਆ ਵਾ ਤੇ ਪੰਘੂਰ ਬਣ ਰਹੇ ਆ, ਤੜਕਾ ਲਾਤਾ ਵਾ। ਤੇ ਛੋਲੇ ਭਿਓਏ ਸੀਗੇ ਰਾਤ ਦੇ, ਰਾਤ ਦਾ ਸਾਡਾ ਪਲਾਨ ਸੀਗਾ। ਉਧਰੋਂ ਇਹ ਮੌਸਮ ਬੜਾ ਵਧੀਆ ਆ ਗਿਆ ਤੇ ਹੁਣ ਠੰਡੇ ਠੰਡੇ ਮੌਸਮ ਦੇ ਵਿੱਚ ਖਾਵਾਂਗੇ ਪੰਘੂਰ। ਤੂੰ ਕੀ ਕਰਨ ਡਿਆ? ਸਪੈਸ਼ਲ ਡਿਸ਼ ਤਿਆਰ ਕੀਤੀ।
ਅੱਜ ਛੁੱਟੀ ਤੇ ਛੁੱਟੀ ਦਾ ਆ ਮਜ਼ਾ ਹੀ, ਅਰਮਾਨ ਨਾਲ ਬੈਠੇ ਉਧਰੋਂ ਟੀਵੀ ਵੇਖੋ ਤੇ ਉਧਰੋਂ ਨਾਲ ਖਾਓ।
ਬਾਬਾ, ਅੱਜ ਧੁੱਪ ਲੱਗ ਗਈ, ਬੰਬੀ ਤੇ ਨਹਾਉਣਾ ਵਾ।
ਸ਼ਾਮਾਂ ਨੂੰ ਨਹਾਉਣੇ ਆਣ ਕੇ, ਮੈਂ ਸ਼ਹਿਰ ਜਾਣਾ, ਸ਼ਹਿਰੋਂ ਆਵਾਂ।
ਬਹੁਤ ਸਵਾਦ ਬਣੇ ਪਰ ਪੰਘੂਰ ਬੜੇ ਥੋੜੇ ਜਿਹੇ ਬਣੇ।
ਅੱਜ ਘਰੇ ਪੰਘੂਰ ਲੰਗਰ 'ਚ ਮਿਲੇ ਨਹੀਂ, ਕਿੰਨੇ ਦਿਨ ਹੋ ਗਏ ਇਹਨਾਂ ਨੂੰ, ਅੱਜ ਆਪ ਹੀ ਬਣਾ ਲਏ।
ਅੱਜ ਅਸੀਂ ਆਪ
ਮੰਮਾ, cold drink.
Cold drink ਕੀ ਕਰਨੀ? ਕੋਈ ਕੋਲਡ ਡਰਿੰਕ ਨਹੀਂ, ਅੱਜ ਕਿਹਾ ਸਾਰਾ ਕੁਝ ਬੰਦ।
ਗਰਮ ਜੇ।
ਗਰਮ ਨੇ, ਕੋਈ ਨਹੀਂ।
ਪਾਣੀ।
ਆ ਮੈਨੂੰ ਥੋੜੇ ਕਰ ਦੇ, ਆਹ ਕੌਲੀ ਚ ਕੱਢ ਦੇ ਸ਼ੇਅਰ।
ਮੇਰੀ ਸ਼ਿਕਾਇਤ ਲਾਉਂਦੇ, ਮੈਂ ਵੀ ਮੰਮਾ ਦੀ ਸ਼ਿਕਾਇਤ ਲਾਊ।
ਕੀ?
ਮੰਮਾ ਨੇ ਕੱਪ ਤੋੜਤਾ।
ਓ ਮਾਈ ਗॉड, ਇਹ ਕੱਪ ਤੇ ਰਾਤੀ ਜਿੱਤਿਆ ਸੀਗਾ, ਉਹ ਤੇ ਨਹੀਂ ਤੋੜਤਾ ਕਿਤੇ?
ਨਹੀਂ।
ਰਾਤੀ ਇੱਕ ਜਿੱਤਿਆ ਨਾ ਵਰਲਡ ਕੱਪ।
ਨਹੀਂ, ਅੱਜ ਚਾਹ ਪੀ ਦੀ ਆ।
ਅੱਛਾ, ਮੈਂ ਕਿਹਾ ਜਿਹੜਾ ਰਾਤੀ ਵਰਲਡ ਕੱਪ ਜਿੱਤਿਆ ਸ਼ਾਇਦ ਉਹ ਤੋੜਤਾ।
ਖਾ ਲਿਆ ਜੀ?
ਖਾ ਲਿਆ ਰਜਵਿੰਦਰ, thank you ਤੇਰਾ, ਬੜਾ ਟੇਸਟੀ ਬਣਿਆ ਈ।
ਵੱਟ ਕੱਢ ਤੇ।
ਪੂਰੇ ਪੂਰੇ ਬਹੁਤ ਟੇਸਟੀ ਬਣਿਆ। ਅਨਹਦ ਖਾ ਕੇ ਤੇ ਵੇਖ ਲੇਟੇ ਮਾਰਨ ਡਿਆ ਹੁਣ। ਉਧਰੋਂ ਮਿਸਟਰ ਬੀਸਟ, ਮਿਸਟਰ ਬੀਸਟ ਵੇਖੀ ਜਾਂਦਾ ਅਨਹਦ।
ਸਵਾਦ ਹੈ, ਬਹੁਤ ਸਵਾਦ ਬਣਿਆ। ਬਿੱਲਾ ਵੀਰ ਵੀ ਆਖਣ ਡਿਆ, ਕਹਿੰਦਾ ਬੜਾ ਸਵਾਦ ਬਣਿਆ।
ਹੁਣ ਡੈਡੀ ਪੁੱਛਣ ਡਏ ਕਿਹਨੇ ਬਣਾਇਆ, ਮੈਂ ਬਣਾਇਆ, ਹੋਰ ਕਿਹਨੇ ਬਣਾਉਣਾ।
ਬਹੁਤ ਸਵਾਦ ਬਣਿਆ।
ਆਲੂ ਦੇ ਪਰੌਂਠੇ ਵੀ ਆ ਗਏ।
ਆਲੂ ਦਾ ਪਰੌਂਠਾ ਵੀ ਆ ਗਿਆ ਅਨਹਦ ਦਾ।
ਆਹੋ, ਜਿੱਦਾਂ ਕਪਿਲ ਸ਼ਰਮਾ ਸ਼ੋਅ 'ਚ ਨਹੀਂ ਕਹਿੰਦਾ ਸੀ ਕਿ ਆਪਾਂ ਹੈਲੀਕਾਪਟਰ ਤੋਂ ਜਾ ਕੇ ਲਿਆਉਂਦੇ ਹੁੰਦੇ ਆ ਜੇ ਉਹ ਚਾਹ ਚੂ ਲਿਆਉਂਦੇ ਹੁੰਦੇ ਹੈਲੀਕਾਪਟਰ ਤੇ ਜਾ ਕੇ।
ਚੂ ਅੱਜ ਚ ਗੱਪਾਂ ਮਾਰਦਾ ਜਿਹੜੇ ਸ਼ੋਅ ਦੇ ਵਿੱਚ।
ਹਾਂ।
ਆਹੋ ਆਹੋ ਆਹੋ।
ਅਨੰਦ ਨੂੰ ਮੈਂ ਕਿਹਾ ਜਾ ਲਿਆ ਦੇ ਸੂਟ ਫੜ ਕੇ ਮੈਨੂੰ
ਅਨਹਦ ਕਹਿੰਦੀ ਏਡੀ ਦੂਰ ਤੁਰ ਵੀ ਨਹੀਂ ਸਕਦਾ ਨਾ ਥੋੜਾ ਬਹੁਤਾ।
ਆਂਟੀ ਦੇ ਨਾਲ ਜਾ ਕੇ ਤੇ
ਤੁਰ ਸਕਦਾ, ਪਰ ਬਾਹਰ ਗਰਮੀ ਬੜੀ ਆ। ਜੇ ਸਿਆਲ ਹੁੰਦਾ ਫਿਰ ਮੈਂ ਚੱਲ ਜਾ
ਠੰਡਾ ਮੌਸਮ ਹੈ, ਗਰਮੀ ਤਾਂ ਹੈ ਹੀ ਨਹੀਂ ਬਾਹਰ।
ਜਾ ਕੇ ਵੇਖ ਲਓ।
ਮੈਂ ਬਾਹਰੋਂ ਹੀ ਆਇਆ।
ਝੂਠ, ਉਹਨੇ ਜਦ ਇੱਥੇ ਲੰਮੇ ਪਏ ਹੋ
ਮੈਂ ਪਰਨਾ ਨਹੀਂ ਬੱਧਾ, ਨਹੀਂ ਤੇ ਮੈਂ ਹੁਣੇ ਉੱਠ ਕੇ ਤੈਨੂੰ ਬਾਹਰ ਜਾ ਕੇ ਦੱਸ ਹੀ ਦੇਣਾ ਸੀ।
ਕੜਾ ਪਰੂ।
ਆ ਗਏ ਇਹਨਾਂ ਦੇ ਮੈਸੇਜ ਸਕੂਲ ਤੋਂ ਉਹਨਾਂ ਨੂੰ, welcome back to school.
Wow,
Not back to school.
ਕੱਲ ਮੇਲਾ ਵੀ ਆ ਨਾ ਤੇ ਏਅਰਪੋਰਟ ਤੇ ਬਾਬਾ ਜਵੰਤ ਸਿੰਘ ਜੀ ਦਾ।
ਕੱਲ ਬੜੀ
ਬੜੀ ਸੰਗਤ ਆਉਂਦੀ ਕੱਲ ਮੱਥਾ ਟੇਕਣ, ਬੜੀ ਰੋਡ ਬਲੌਕ,
ਬੜੀ ਭੀੜ ਹੋਣੀ ਕੱਲ।
Holiday homework ਕੀਤਾ ਹੈ ਆਪਣਾ?
ਰਸਤੇ ਜਾਮ, ਸਾਰਾ ਕੁਝ ਬੰਦ।
ਉਹ ਵੀ ਕਹਿੰਦੇ ਲੈ ਕੇ ਆਓ,
ਕੀਤਾ ਕੀਤਾ ਕੰਪਲੀਟ ਹੈ ਵਰਕ ਸਾਰਾ।
ਪਾਪਾ, ਚਾਟ ਦੀ ਚਾਟ ਚਾਟ
ਸਾਰਾ ਕੁਝ ਲੈ ਕੇ ਆਓ।
ਕਿਹੜਾ ਚਾਰਟ?
ਚਾਟ ਨਹੀਂ ਕੀਤਾ, ਫੈਮਿਲੀ ਟਰੀ।
ਫੈਮਿਲੀ ਟਰੀ ਕੋਈ ਗੱਲ ਨਹੀਂ, ਉਹ ਬਣਾ ਦਿੰਦੇ ਆ,
ਚਾਚੂ ਕੋ ਫੋਟੋਆਂ ਲੈ ਆਇਓ, ਅੱਜ ਜਾਣਾ ਹੀ ਆ।
ਸਾਰੀਆਂ ਬਣਾ ਦਿੰਦੇ ਆ। ਅੱਜ ਜਾਣਾ ਸ਼ਾਮਾਂ ਨੂੰ, ਉਦੋਂ ਲੈ ਆਵਾਂਗੇ ਜਾ ਕੇ। ਮੈਂ ਹੁਣੇ ਅੰਮ੍ਰਿਤਸਰ ਗਿਆ ਹਾਂ ਮਾਰਕੀਟ ਤੇ ਮੈਂ ਹੁਣੇ ਆਇਆ ਵਾਪਸ। ਤੇ ਮੀਂਹ ਤੇ ਪੈ ਗਿਆ, ਮੌਸਮ ਤੇ ਠੰਡਾ ਹੋ ਗਿਆ, ਪਰ ਕੀ ਉਹਨੂੰ ਕਹਿੰਦੇ ਹੁੰਦੇ ਆ, ਉਹ ਹੁਮਸ ਇੰਨਾ ਜ਼ਿਆਦਾ ਹੋਇਆ ਨਾ ਕਿ ਬਹੁਤ ਹੀ ਜ਼ਿਆਦਾ ਗਰਮੀ ਲੱਗਣ ਡਈ ਆ। ਟੈਂਪਰੇਚਰ ਜ਼ਰੂਰ ਘੱਟ ਆ, ਹਵਾ 'ਚ ਵੀ ਬੜੀ ਵਧੀਆ ਨਮੀ ਹੋਈ ਆ ਤੇ ਪਰ ਪਤਾ ਨਹੀਂ ਗਰਮੀ ਜਿੱਦਾਂ ਉਹ ਸਾਉਣ ਭਾਦਰੋਂ 'ਚ ਨਹੀਂ ਜਿੱਦਾਂ ਚਮਾਸੇ ਲੱਗਦੇ ਹੁੰਦੇ, ਉੱਦਾਂ ਦੀ ਗਰਮੀ ਹੋ ਗਈ ਹੁਣ। ਤੇ ਉੱਧਰੋਂ ਪਿੰਡ ਗਿਆ ਹਾਂ ਮੈਂ ਤੇ ਪਿੰਡ ਵੀ ਸਾਰੇ ਮੇਲਾ ਵੇਖਣ ਚੱਲੇ, ਮੱਥਾ ਟੇਕਣ ਚੱਲੇ ਏਅਰਪੋਰਟ ਤੇ। ਬਾਬਾ ਜਵੰਤ ਸਿੰਘ ਜੀ ਦਾ ਮੇਲਾ ਆ, ਕੱਲ੍ਹ ਨੂੰ ਸਮਾਗਮ ਆ ਤੇ ਉੱਥੇ ਸਾਰੀਆਂ ਸੰਗਤਾਂ ਜਿਹੜੀਆਂ ਆ ਉਹ ਤਿਆਰ ਹੋ ਕੇ ਪਹੁੰਚਣ ਡਈਆਂ ਮੱਥਾ ਟੇਕਣ ਵਾਸਤੇ। ਤੇ ਜਿਹੜੇ ਜਿਹੜੇ ਨੇੜੇ ਤੋਂ ਆ ਸਾਡੇ, ਉਹ ਵੀ ਜ਼ਰੂਰ ਆਉਣ ਮੇਲੇ ਦੇ ਵਿੱਚ, ਰੌਣਕਾਂ ਵਧਾਉਣ ਮੇਲੇ ਦੀਆਂ, ਸੰਗਤਾਂ ਦੇ ਕਰਨ ਦਰਸ਼ਨ ਉੱਥੇ। ਤੇ ਇੱਧਰੋਂ ਕੱਲ੍ਹ ਹੀ ਸੂਟ ਅਜੇ ਮੈਡਮ ਹੋਣੀ ਲੈ ਕੇ ਆਏ ਸਾਡੇ ਨਵਾਂ। ਅਸੀਂ ਮਾਰਕੀਟ ਗਏ ਹਾਂ, ਨਾਲੇ ਮੱਥਾ ਟੇਕਣ ਗਏ ਸੀ। ਸ਼ਹੀਦਾਂ ਸਾਹਿਬ ਤੁਸੀਂ ਵੀਡੀਓ ਵੇਖੀ।
ਮੇਰੇ ਕੋ ਬਰਦਾਸ਼ਤ ਨਹੀਂ ਹੁੰਦਾ ਕਿ ਇੰਨੇ ਦਿਨ ਰੱਖ ਸਕਾਂ। ਮੈਂ ਰਾਤੀ ਉਹਨਾਂ ਨੂੰ ਕਿਹਾ ਸਟਿਚ ਕਰਕੇ ਦਿਓ ਮੈਨੂੰ।
ਤੇ ਕੱਲ੍ਹ ਹਾਂ, ਤੇ ਇਹਦੇ ਨਾਲ ਦੇ ਸੇਮ ਸੂਟ ਜਿਹੜੇ ਆਪਾਂ ਤੁਹਾਨੂੰ ਹੋਰ ਦੇ ਦਾਂਗੇ। ਇਹ ਪੂਰਾ ਸੂਟ ਤੁਹਾਨੂੰ ਮੈਂ ਦਿਖਾਈ ਦਿੰਦਾ ਇੱਕ ਮਿੰਟ ਵੀਡੀਓ 'ਚ। ਤੇ ਆਹ ਤੁਸੀਂ ਵੇਖ ਸਕਦੇ ਜੇ ਪੂਰਾ ਸੂਟ ਜਿਹੜਾ ਜੇ ਇਹ ਇੱਦਾਂ ਰੈਡੀ ਹੋਇਆ ਆ। ਤੇ ਇਹਦੀ ਜਿਹੜੀ ਬਾਟਮ ਆ ਉਹ ਪਲੇਨ ਸੀਗੀ ਤੇ ਬਾਟਮ ਦੇ ਉੱਤੇ ਆਪ ਚਲੋ ਡਿਜ਼ਾਈਨ ਆਪਾਂ ਕਰਵਾ ਲਿਆ। ਤੇ ਬਾਕੀ ਆ ਸਾਰਾ ਜਿੱਦਾਂ ਹੀ ਵਰਕ ਵੁਰਕ ਸਾਰਾ ਕੁਝ ਜਿਹੜਾ ਇਹ ਡਿਟੋ, ਨਾਲ ਦੁਪੱਟਾ ਕੋਟਾ ਡੋਰੀ ਆ ਇਹਦਾ। ਤੇ ਇਹ ਕੈਮਰਿਕ ਕਾਟਨ ਦਾ ਸੂਟ ਜੇ, ਤੇ ਇਹ ਸੇਮ ਸੂਟ ਆਪਾਂ ਰੈਡੀ ਕਰਵਾ ਦਾਂਗੇ, ਫਿਲਹਾਲ ਹੈ ਨਹੀਂਗਾ, ਇਹ ਇੱਕੋ ਸਿੰਗਲ ਸੂਟ ਸੀਗਾ ਤੇ ਵਧੀਆ ਲੱਗਾ ਸੀਗਾ। ਤੇ ਆਪਾਂ
ਸੋਹਣਾ ਲੱਗਣ ਦਿਆ ਨਾ, ਦੱਸਿਓ ਮੈਨੂੰ ਸੂਟ।
ਹਾਂ ਸੂਟ ਕਿੱਦਾਂ ਦਾ ਲੱਗਦਾ ਤੇ ਜਰੂਰ ਮੈਸੇਜ ਕਰ ਦਿਓ। ਤੇ ਇਹ ਆਪਾਂ ਤੁਹਾਨੂੰ ਦੇ ਦਾਂਗੇ ਸਸਤੀ ਜਿਹੀ ਰੇਂਜ ਦੇ ਵਿੱਚ ਹੀ ਹੈ, ਸਿਰਫ 1175 ਰੁਪਈਆਂ ਦੇ ਨਾਲ। ਤੇ ਮਤਲਬ ਸੂਟ ਬਹੁਤ ਘੈਂਟ ਆ ਇਹ। ਉਹ ਪਹਿਲਾਂ ਆਪਾਂ ਡੰਮੀ ਤੇ ਪਾ ਕੇ ਵੀ ਵੀਡੀਓ ਖਿੱਚੀ ਸੀ ਇਹਦੀ, ਹੁਣ ਮੈਡਮ ਨੇ ਆਪ ਹੀ ਪਾ ਲਿਆ।
ਹਾਂਜੀ, ਮੈਂ ਬਾਕੀ ਫੇਰ ਇੱਕ ਵਾਰੀ ਦੱਸ ਦਿੰਦਾ ਕਿ ਕੱਲ੍ਹ ਨੂੰ ਕਬੱਡੀ ਦਾ ਟੂਰਨਾਮੈਂਟ ਵੀ ਜਿਹੜਾ ਜੇ ਬੜੇ ਵੱਡੇ ਲੈਵਲ ਦਾ ਜਿਹੜਾ ਆ ਕੱਲ੍ਹ ਬਾਬਾ ਜੀ ਦੇ ਉੱਥੇ Rajasansi Airport ਦੇ ਕੋਲ ਹੋਣ ਲੱਗਾ ਆ। ਤੇ ਜਿਹੜੇ ਜਿਹੜੇ ਕਬੱਡੀ ਦੇ ਪਲੇਅਰ, ਕਬੱਡੀ ਦੇ ਸ਼ੌਕੀਨ ਨੇ, ਉਹ ਵੀ ਜ਼ਰੂਰ ਪਹੁੰਚਿਓ, ਟੂਰਨਾਮੈਂਟ ਵੇਖਿਓ ਤੇ ਗੁਰੂ ਘਰ ਦੀਆਂ ਰੌਣਕਾਂ ਜ਼ਰੂਰ ਵਧਾਇਓ, ਦਰਸ਼ਨ ਮੇਲੇ ਕਰਨ ਜ਼ਰੂਰ ਜਾਇਓ। ਬਾਕੀ ਇਹ ਹੈ ਕਿ ਆਪਾਂ ਵੀ ਮੱਥਾ ਟੇਕ ਕੇ ਆਵਾਂਗੇ। ਇਹ ਹੈ ਕਿ ਉੱਥੇ ਅੰਦਰ ਫੋਨ ਨਹੀਂ ਜਾਣ ਦਿੰਦੇ, ਤੇ ਜਿਹੜੇ ਜਿਹੜੇ ਵੀ ਆਉਣਗੇ ਮੱਥਾ ਟੇਕਣ ਭੈਣ ਭਰਾ, ਉਹ ਇਸ ਗੱਲ ਦਾ ਖਿਆਲ ਰੱਖ ਕੇ ਆਇਓ ਕਿ ਫੋਨ ਤੁਹਾਨੂੰ ਬਾਹਰ ਜਮ੍ਹਾਂ ਕਰਾਉਣੇ ਪੈਣੇ ਜੇ ਜਾਂ ਕਿਸੇ ਨੂੰ ਬਾਹਰ ਫੜਾਉਣੇ ਪੈਣਗੇ ਜੇ, ਤੇ ਜਾਂ ਆਪਣੀਆਂ ਬਾਈਕ, ਗੱਡੀ, ਐਕਟਿਵਾ ਜੋ ਵੀ ਹੈ ਤੁਹਾਡੇ ਕੋਲ ਉੱਥੇ ਰੱਖਣੇ ਪੈਣਗੇ। ਇਹ ਗੱਲ ਦਾ ਪਲੀਜ਼ ਖਿਆਲ ਕਰਿਓ ਸਾਰੇ ਜਣੇ। ਤੇ ਬਾਕੀ ਸਾਰਿਆਂ ਦਾ thank you, ਧੰਨਵਾਦ ਤੁਹਾਡਾ, ਜਿਨ੍ਹਾਂ ਨੇ ਸਾਡੇ 50K complete ਕਰਵਾ ਦਿੱਤੇ ਆ। ਤੇ thank you ਜੀ, ਸਭ ਦਾ ਧੰਨਵਾਦ ਜੀ। ਇਹ ਏਅਰਪੋਰਟ ਤੇ ਚੱਲਣ ਡਿਆ ਬਾਬਾ ਜੀ ਦਾ ਮੇਲਾ, ਜੋੜ ਮੇਲਾ ਬਾਬਾ ਜਵੰਦ ਸਿੰਘ ਜੀ ਦਾ। ਤੇ ਇੱਧਰ ਸੰਗਤਾਂ ਦਾ ਰਸ਼ ਤੁਸੀਂ ਵੇਖ ਸਕਦੇ ਜੇ, ਸੰਗਤਾਂ ਪੈਦਲ ਜਾਣ ਡਈਆਂ, ਗੱਡੀਆਂ ਤੇ, ਬੱਸਾਂ ਤੇ। ਜਾਮ ਜਿਹੜੇ ਲੱਗਣੇ ਸ਼ੁਰੂ ਹੋ ਗਏ ਆ। ਤੇ ਦਿਨੇ ਇਹ ਪੂਰਾ ਰੋਡ ਜਿਹੜਾ ਹੈ ਬੰਦ ਹੋ ਜਾਂਦਾ, ਬਲੌਕ ਹੋ ਜਾਂਦਾ ਪੂਰਾ। ਤੇ ਪੈਦਲ ਲੰਘ ਕੇ ਜਾਣ ਵਾਸਤੇ ਵੀ ਜਿਹੜਾ ਰਸਤਾ ਬੜੀ ਮੁਸ਼ਕਲ ਹੋ ਜਾਂਦਾ। ਤੇ ਇੰਨੀ ਜ਼ਿਆਦਾ ਸੰਗਤ ਜਿਹੜੀ ਆ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਆਉਂਦੀ, ਮੱਥਾ ਟੇਕਣ ਵਾਸਤੇ। ਤੇ ਲੰਗਰ ਇੰਨੇ ਜ਼ਿਆਦਾ ਲੱਗੇ ਆ ਵੀ ਸ਼ਰਧਾ ਤੁਸੀਂ ਸੰਗਤ ਦੀ ਵੇਖ ਸਕਦੇ ਜੇ ਕਿ ਤੁਸੀਂ ਜੋ ਚੀਜ਼ ਸਪੋਜ਼ ਕਰੋਗੇ ਨਾ, ਬਸ ਉਹੀ ਲੰਗਰ ਮਿਲ ਜੂਗਾ ਤੁਹਾਨੂੰ। ਇੰਨੇ ਜ਼ਿਆਦਾ ਲੰਗਰ ਹੁੰਦੇ ਲੱਗੇ। ਇਹ ਜਾਮ ਜਿਹੜੇ ਲੱਗਣੇ ਸ਼ੁਰੂ ਹੋ ਗਏ ਆ। ਪੂਰੇ 20-25 ਮਿੰਟ ਲੱਗੇ ਮੈਨੂੰ ਉੱਥੋਂ ਨਿਕਲਦਿਆਂ ਮੋੜ ਤੋਂ। ਤੇ ਇੱਧਰ ਅੱਗੇ ਫੇਰ ਸਾਡੇ ਲੁਹਾਰਕਾ ਰੋਡ, ਸੌਰੀ, ਸਾਡੇ ਰਾਜਸਾਂਸੀ ਤੋਂ ਜਿਹੜਾ ਪਿੰਡ ਨੂੰ ਰੋਡ ਜਾਂਦਾ, ਉੱਥੇ ਵੀ ਲੰਗਰ ਲੱਗੇ ਸੰਗਤਾਂ ਦੇ, ਬਹੁਤ ਸੇਵਾ ਕਰਨ ਡਈਆਂ ਸੰਗਤਾਂ। ਸਾਡਾ ਆਹ ਵੀ ਰੋਡ ਜਿਹੜਾ ਆ ਬਹੁਤ ਜ਼ਿਆਦਾ ਬਿਜੀ ਆ, ਸੰਗਤਾਂ ਆਉਣ ਡਈਆਂ ਦਰਸ਼ਨ ਕਰਨ ਨੂੰ। ਤੇ ਲੰਗਰ ਤੁਸੀਂ ਵੇਖ ਸਕਦੇ ਥਾਂ ਥਾਂ ਤੇ ਇੰਨੇ ਜ਼ਿਆਦਾ ਲੱਗੇ ਨਾ, ਬਹੁਤ ਜ਼ਿਆਦਾ ਲੰਗਰ ਲੱਗੇ। ਇਹ ਲੱਗਾ ਲੱਸੀ ਦਾ ਲੰਗਰ, ਇੱਧਰ ਮੁੰਡੇ ਕਰਨ ਡਏ ਸੇਵਾ, ਇਹ ਵੇਖ ਸਕਦੇ ਹੋ ਤੁਸੀਂ। ਉਧਰ ਨਾਲ ਬੂਟਿਆਂ ਦੀ ਸੇਵਾ ਕਰਨ ਡਏ। ਬਾਬਾ ਜੀ, ਬੂਟਿਆਂ ਦੀ ਸੇਵਾ ਕਰਨ ਡਏ ਜੇ? ਹਾਂਜੀ। ਬੂਟਿਆਂ ਦੀ ਸੇਵਾ ਵੀ ਚੱਲਣ ਡਈ ਆ? ਹਾਂਜੀ, ਹਾਂਜੀ। ਦਿਓ ਇੱਕ ਮੈਨੂੰ ਲਿਆ ਕੇ। ਇੱਧਰ ਸੰਗਤਾਂ ਨਾਲ ਕਰਨ ਡਈਆਂ ਬੂਟਿਆਂ ਦੇ ਲੰਗਰ ਦੀ ਸੇਵਾ। ਤੇ ਇਹ ਮੈਂ ਲੈ ਲਿਆ ਇੱਕ, ਤੇ ਬਾਬਾ ਜੀ ਕਹਿੰਦੇ ਇੱਕ ਹੋਰ ਲੈ ਜਾਓ। ਹੋਰ ਲੈਣ ਤਾਂ ਗਿਆ ਵੀਰ, ਹੁਣ ਵੇਖਦਾ ਹੁਣ ਮੈਂ ਕਿਹੜਾ ਲੈ ਕੇ ਆਉਂਦਾ ਹੋਰ। ਟਰਾਲੀ ਹੁਣੇ ਆਈ ਆ, ਵੇਖੋ, ਵੇਖ ਸਕਦੇ ਜੇ, ਵੀ ਸੇਵਾ ਕਰਨ ਚੱਲੇ ਮੁੰਡੇ, ਕਮਾਲ ਹੀ ਹੋਈ ਅੱਜ ਤਾਂ। ਇਹ ਹੁਣੇ ਲੰਗਰ ਲਾਇਆ ਸੰਗਤ ਨੇ ਬੂਟਿਆਂ ਦਾ ਵੀ, ਨਾਲ ਨਾਲ ਲਾਇਆ ਸੀਗਾ ਲੱਸੀ ਦਾ। ਤੇ ਮੈਂ ਛਕ ਕੇ ਹੁਣੇ ਤੁਰਿਆ ਹੀ ਆ, ਨਾਲ ਬੂਟੇ ਜਿਹੜੇ ਆ ਉਹ ਦੋ ਲੈ ਲਏ ਆਪਾਂ, ਇਹ ਵੀ ਜਾ ਕੇ ਲਾਉਨੇ ਆ। ਤੇ ਥੋੜ੍ਹਾ ਜਿਹਾ ਅੱਗੇ ਆਇਆ ਮੈਂ ਤੇ ਅੱਗੇ ਫੇਰ ਇੱਕ ਹੋਰ ਲੰਗਰ ਚੱਲਣ ਡਿਆ। ਇਹ ਸਾਡੇ ਰੋਡ ਤੋਂ, ਪਿੰਡਾਂ ਤੋਂ ਰੋਡ ਆਉਂਦਾ, ਉੱਥੇ ਲੰਗਰ ਲੱਗੇ ਆ। ਤੁਸੀਂ ਇਹ ਸੋਚੋ ਵੀ ਜਿਹੜਾ ਏਅਰਪੋਰਟ ਤੋਂ ਆਉਣ ਡਿਆ, ਅੰਮ੍ਰਿਤਸਰ ਤੋਂ ਅਜਨਾਲੇ ਨੂੰ ਜਾਣ ਡਿਆ ਰੋਡ, ਉੱਥੇ ਕਿੰਨੀਆਂ ਸੰਗਤਾਂ ਤੇ ਕਿੰਨੇ ਲੰਗਰ ਹੋਣਗੇ।
ਸ਼ਰਧਾ ਵੇਖੋ ਤੁਸੀਂ ਸੰਗਤਾਂ ਦੀ ਅੱਜ ਇੱਥੇ ਕੋਕ, ਜੂਸ, ਲਿਮਕਾ। ਮੈਂ ਤੁਹਾਨੂੰ ਦੱਸਣ ਡਿਆ ਪਹਿਲਾਂ ਵੀ ਕਿ ਅੱਜ ਤੁਸੀਂ ਜੋ ਵੀ ਮਨ 'ਚ ਸੋਚ ਲੋਗੇ ਨਾ ਜਾਂ ਸਪੋਜ਼ ਕਰ ਲੋਗੇ ਕਿ ਮੈਂ ਆਹ ਲੰਗਰ ਛਕਣਾ ਆ ਜਾਂ ਮੈਂ ਆਹ ਲੰਗਰ ਮੈਨੂੰ ਮਿਲ ਸਕਦਾ ਆ, ਤੁਹਾਨੂੰ ਉਹੀ ਮਿਲੂਗਾ। ਸੱਚੀ ਗੱਲ ਆ, ਇੰਨੀ ਜ਼ਿਆਦਾ ਸ਼ਰਧਾ ਸੰਗਤਾਂ ਦੇ ਵਿੱਚ। ਤੇ ਪਿੱਛੇ ਇੱਧਰ ਕੋਕ, ਜੂਸ, ਬਹੁਤ ਜ਼ਿਆਦਾ ਜਿਹੜੇ ਲੰਗਰ ਬਾਬਾ ਲਾਏ ਸੰਗਤਾਂ ਨੇ। ਆਹ ਪਿੱਛੇ ਡਏ ਵੀਰ ਸੇਵਾ ਕਰਨ, ਆ ਵੇਖੋ ਪਿੱਛੇ ਉਹ ਗਲਾਸ ਡਿਸਪੋਜ਼ੇਬਲ ਡਿੱਗੇ ਤੁਸੀਂ ਵੇਖ ਸਕਦੇ ਜੇ। ਇਹ ਨਹੀਂ ਕਿ ਇਦਾਂ ਹੀ ਖਿਲਾਰਾ ਪਿਆ ਰਹਿਣ ਦੇਣਾ, ਇਹਨਾਂ ਸੇਵਾ ਵੀ ਸ਼ਾਮ ਨੂੰ ਕਰਕੇ ਜਾਣੀ ਹੁੰਦੀ ਆ। ਸਾਰੀ ਸਫਾਈ ਕਰਕੇ ਇਹਨਾਂ ਨੂੰ ਇੱਕ ਸਾਈਡ ਸੁੱਟ ਕੇ, ਅੱਗ ਲਾ ਕੇ, ਸਾੜ ਕੇ। ਤੇ ਵੇਖਣ ਡਏ ਜੇ ਤੁਸੀਂ ਮੁੰਡੇ ਹੱਥ ਜੋੜ ਜੋੜ ਕੇ ਕਿੱਦਾਂ ਸੇਵਾ ਕਰਨ ਡਏ ਆ। ਤੇ ਸਾਰੀਆਂ ਸੰਗਤਾਂ ਜਿਹੜੀਆਂ ਜਾਣ ਡਈਆਂ ਬਾਬਾ ਜੀ ਦੇ ਦਰਸ਼ਨ ਕਰਨ, ਬਾਬਾ ਜਵੰਦ ਸਿੰਘ ਜੀ। ਇਹ ਹੁਣ ਮੈਂ ਆ ਗਿਆ ਘਰ ਤੇ ਆਹ ਦੋ ਬੂਟੇ ਉੱਥੋਂ ਦਿੱਤੇ ਇਹਨਾਂ ਨੇ ਸੇਵਾ ਚੋਂ। ਭਾਜੀ, ਇੱਕ ਆਹ ਆ। ਲੰਗਰ ਇੱਕ ਕੇ ਦੋ ਭਾਜੀ, ਅੱਜ ਤੇ ਕਮਾਲ ਹੀ ਹੋਈ ਜੇ ਏਅਰਪੋਰਟ ਤੇ, ਇੰਨੀ ਸੰਗਤ ਤੇ ਇੰਨੇ ਲੰਗਰ ਲੱਗੇ ਨਾ, ਤੁਰ ਕੇ ਲੰਘਣ ਨੂੰ ਰਾਹ ਨਹੀਂ ਹੈਗਾ ਉੱਥੇ, ਤੁਰ ਕੇ ਵੀ।
ਉਹ ਬਹੁਤ ਭਰਦਾ ਮੇਲਾ।
ਬੜਾ ਜ਼ਿਆਦਾ। ਤੇ ਲੰਗਰ ਹੀ ਇੰਨੇ ਲੱਗੇ ਆ ਵੀ ਕਿਤੇ ਲੱਸੀ, ਜੂਸ, ਕੋਲਡ ਡਰਿੰਕ।
ਲੰਗਰ ਬਹੁਤ ਹੁੰਦਾ।
ਹਾਂ, ਤੇ ਉਹ ਪਿੱਛੇ ਥਾਂ ਥੋੜ੍ਹਾ ਜਿਹਾ ਸੁੱਕਦਾ ਤੇ ਫਿਰ ਉੱਥੇ ਲਾ ਦਈਏ ਉੱਧਰ, ਹਨਾ। ਆਹ ਹਰਿਆਲੀ ਜਿਹੜੀ ਆ ਹੋਰ ਕਰ ਦਈਏ। ਆਹ ਆਪਣੇ ਮੀਂਹ ਕਰਕੇ ਉਹ ਕੱਲ੍ਹ ਦਾ ਜਾਲਾ ਜਿਹਾ ਵੱਜ ਗਿਆ ਉੱਤੇ ਘਾਹ ਦੇ ਵੀ।
ਹਾਂਜੀ। ਸੁੱਕ ਜੂਗਾ ਤੇ ਫਿਰ ਉੱਤੋਂ ਉੱਤੋਂ ਇਕੱਠਾ ਕਰ ਲਾਂਗੇ।
ਆਹ, ਤੇ ਇਹਨਾਂ ਨੂੰ ਸ਼ਾਮੀਂ ਥੋੜ੍ਹਾ ਠੰਡਾ ਹੁੰਦਾ, ਫਿਰ ਲਾ ਦਿੰਦੇ ਆ ਦੋ। ਪਹਿਲਾਂ ਤਾਂ ਨਾ ਇੱਕ ਹੀ ਸੀਗਾ, ਮੈਨੂੰ ਕਹਿੰਦੇ ਬਾਬਾ ਜੀ ਇੱਕ ਹੋਰ ਲੈ ਜਾਓ, ਮੈਂ ਕਿਹਾ ਚੱਲ ਇੱਕ ਹੋਰ ਦੇ ਦਿਓ। ਹੁਣ ਇਹ ਹੈ ਪਤਾ ਨਹੀਂ ਕਾਹਦੇ, ਆਹ ਤਾਂ ਜਾਮਨੂੰ ਲੱਗਣ ਡਿਆ ਮੈਨੂੰ।
ਜਾਮਨੂੰ ਦਾ ਤੇ ਇਹ ਹੈਗਾ ਸੁਖਚੈਨ ਦਾ ਬੂਟਾ।
ਅੱਛਾ, ਇਹਦੀ ਦਾਤਣ ਬੜੀ ਵਧੀਆ ਹੁੰਦੀ ਹੈ ਨਾ?
ਹਾਂਜੀ, ਇਹ ਸੁਖਚੈਨ ਦਾ ਬੂਟਾ।
ਇਹ ਦੋਵੇਂ ਲਾ ਦਈਏ, ਦੋਵੇਂ ਇਹਨਾਂ ਨੂੰ ਐਂ ਮਿੱਟੀ ਮੁੱਟੀ ਕਰਕੇ ਨਾ ਇਹਨਾਂ ਦੀ ਸੈੱਟ, ਪਾਣੀ ਪੂਣੀ ਐਂ ਵਧੀਆ। ਤੇ ਹੁਣ ਮੌਸਮ ਵੀ ਧੁੱਪ ਨਿਕਲ ਆਈ, ਸਵੇਰੇ ਤੇ ਬੜਾ ਵਧੀਆ ਠੰਡਾ ਹੈ।
ਉਹ ਸਾਡੇ ਬੂਟੇ ਜਿਹੜੇ ਹੋਏ ਸੀ, ਉਹ ਧੁੱਪ ਨੇ ਮਾਰ
ਉਹ ਬੜਾ ਧੁੱਪ ਨੇ ਸਾੜ ਹੀ ਛੱਡੇ ਆ।
ਪਪੀਤਾ ਵਾਹਵਾ ਵੱਡਾ ਹੋਇਆ ਸੀ।
ਪਪੀਤਾ ਵੀ ਸੜ ਗਿਆ, ਇਧਰੋਂ ਬਤਾਊਂ ਵੀ ਸੜ ਗਿਆ, ਤੁਲਸੀ ਵੀ ਸੜ ਗਈ ਵਿਚਾਰੀ।
ਉਹ ਵੱਲਾਂ ਨੂੰ ਫਲ ਪੈਂਦਾ ਵਾ, ਫੇਰ ਝੜ ਜਾਂਦਾ।
ਸਮਝ ਨਹੀਂ ਲੱਗਣ ਡਈ ਕੀ ਹੋਣ ਡਿਆ।
ਗਰਮੀ ਜ਼ਿਆਦਾ ਪਈ।
ਗਰਮੀ ਨੇ ਸਾੜ ਛੱਡਿਆ। ਮਿਸਤਰੀ ਨਹੀਂ ਆਇਆ, ਛੁੱਟੀ ਕਰਕੇ?
ਅੱਜ ਮਿਸਤਰੀ ਛੁੱਟੀ ਕਰਕੇ।
ਮੇਲੇ ਕਰਕੇ ਹਨਾ, ਮੇਲੇ ਕਰਕੇ ਸੰਗਤਾਂ ਅੱਜ ਤੇ ਸਾਰੀਆਂ ਉੱਧਰ ਨੂੰ ਜਾਣ ਡਈਆਂ। ਆਹ ਸਾਹਮਣੇ ਵੀਰ ਦੇ ਪਲਸਤਰ ਬਾਹਰੋਂ ਰਹਿ ਗਿਆ ਹੋਣ ਵਾਲਾ, ਅੰਦਰੋਂ ਹੋ ਗਿਆ।
ਬਸ ਹੋ ਚੱਲੀ ਤਿਆਰੀ।
ਆਹਾ। ਇਹ ਹੁਣ ਮੈਂ ਆ ਗਿਆ ਵਾਪਸ ਘਰੇ ਤੇ ਦੁਕਾਨ ਤੋਂ ਵੀ ਅੱਜ ਆਪਾਂ ਕਰਤੀ ਆ ਛੁੱਟੀ। ਬਾਬਾ ਜੀ ਦਾ ਚੱਲਣ ਡਿਆ ਸੀਗਾ ਮੇਲਾ ਤੇ ਮੇਲੇ ਕਰਕੇ ਸੰਗਤਾਂ ਜਿਹੜੀਆਂ ਹੈਗੀਆਂ ਬੜੀਆਂ ਦੂਰੋਂ ਦੂਰੋਂ ਆਉਣ ਡਈਆਂ ਸੀ ਤੇ ਪਾਰਕਿੰਗ ਨੂੰ ਲੈ ਕੇ ਬੜੀ ਪ੍ਰੋਬਲਮ ਆਉਣ ਡਈ ਸੀ। ਮੇਲੇ ਕਰਕੇ ਸਾਰਾ ਜਿਹੜਾ ਅੱਜ ਬਾਜ਼ਾਰ ਸੀਗਾ ਉਹ ਬੰਦ ਹੋ ਗਿਆ ਤੇ ਜਿੰਨੇ ਵੀ ਆਪਣੇ ਦੁਕਾਨਦਾਰ ਭਰਾ ਸੀਗੇ ਸਾਰੇ ਕਰਨ ਡਏ ਸੇਵਾ। ਤੇ ਆਪਾਂ ਵੀ ਹੁਣੇ ਬਸ ਇਸ਼ਨਾਨ ਪਾਣੀ ਕਰਕੇ ਇੱਕ ਵਾਰੀ ਫੇਰ ਜਾਵਾਂਗੇ, ਫਿਰ ਕਰਦੇ ਆਂ ਸੇਵਾ, ਜਾ ਕੇ ਬਾਬਾ ਜੀ ਦੇ ਦਰਸ਼ਨ ਕਰਦੇ ਆਂ, ਸੰਗਤਾਂ ਦੇ ਕਰਦੇ ਆਂ ਦਰਸ਼ਨ। ਤੇ ਬਾਕੀ ਅੱਜ ਦੀ ਵੀਡੀਓ ਇੱਥੇ ਕਰਦੇ ਆਂ ਐਂਡ। ਇਹ ਵਲੌਗ ਕਿਵੇਂ ਦਾ ਲੱਗਾ, ਮੈਸੇਜ ਕਮੈਂਟ ਕਰਕੇ ਜਰੂਰ ਦੱਸਿਓ। ਤੇ ਜਿਹੜੇ ਜਿਹੜੇ ਨੇੜੇ ਤੇੜੇ ਸਾਡੇ ਰਹਿਣ ਵਾਲੇ ਆ ਪਿੰਡਾਂ ਦੇ, ਉਹ ਏਅਰਪੋਰਟ ਗੁਰਦੁਆਰਾ ਸਾਹਿਬ ਜਰੂਰ ਜਾਇਓ, ਮੱਥਾ ਟੇਕ ਕੇ ਆਇਓ, ਸੰਗਤਾਂ ਦੇ ਦਰਸ਼ਨ ਕਰਕੇ ਆਇਓ। ਫਿਰ ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ, ਟੇਕ ਕੇਅਰ।